ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਸਾਡੇ ਸਤਿਕਾਰਯੋਗ ਐਸਡੀਐਮ ਸਰਦਾਰ ਗਗਨਜੀਤ ਜੀ ਪਹੁੰਚ ਚੁੱਕੇ ਨੇ, ਜੋ ਯਾਤਰਾ ਦੇ ਰਵਾਨਾ ਦੇ ਲਈ ਹਰੀ ਝੰਡੀ ਦੇਣ ਦੇ ਲਈ ਪਹੁੰਚੇ ਹਨ ਸਾਡੇ ਐਸਡੀਐਮ ਗਗਨਦੀਪ ਸਿੰਘ ਜੀ। ਤੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਬਿਲਕੁਲ ਤਿਆਰ ਯਾਤਰਾ ਆਪਣੇ ਰਵਾਨਾ ਹੋਣ ਦੇ ਲਈ।
ਫੋਟੋ ਕਰੀਏ ਐਸਡੀਐਮ ਸਾਹਿਬ ਨਾਲ, ਫੋਟੋ ਕਰੀਏ ਐਸਡੀਐਮ ਸਾਹਿਬ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਅੱਜ ਪਿੰਡ ਖੀਵਾ ਮੀਹਾਂ ਸਿੰਘ ਵਾਲਾ ਵਿਖੇ ਸੰਗਤ ਰਵਾਨਾ ਹੋਈ ਹੈ ਤੇ ਸਾਡੇ ਮਾਨਯੋਗ ਐਸਡੀਐਮ ਸਾਹਿਬ ਬੁਢਲਾਡਾ ਸਾਡੇ ਦਰਮਿਆਨ ਹਾਜ਼ਰ ਨੇ। ਦੋ ਸ਼ਬਦ ਸਾਨੂੰ ਅੱਜ ਦੇ ਇਸ ਰਵਾਨਾ ਜਿਹੜੀ ਯਾਤਰਾ ਹੋ ਰਹੀ ਹੈ, ਉਹਦੇ ਬਾਰੇ ਦੱਸਣਗੇ। ਹਾਂਜੀ ਸਰ।
ਪੰਜਾਬ ਸਰਕਾਰ ਵੱਲੋਂ ਜੋ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਗਈ ਹੈ, ਉਸ ਅਧੀਨ ਅੱਜ ਬੁਢਲਾਡਾ ਸਬ ਡਿਵੀਜ਼ਨ ਦੇ ਪਿੰਡ ਖੀਵਾ ਮੀਆਂ ਸਿੰਘ ਵਾਲਾ ਦੇ, ਜੋ ਕਿ ਬੂਥ ਨੰਬਰ 3 ਹੈ, ਉਸ ਦੇ ਵਿੱਚ ਪਹਿਲੀ ਬੱਸ ਬੁਢਲਾਡਾ ਸਬ ਡਿਵੀਜ਼ਨ ਦੀ ਜਾ ਰਹੀ ਹੈ। ਇਹ ਬੱਸ ਜਿਹੜੀ 40 ਸ਼ਰਧਾਲੂਆਂ ਨੂੰ ਲੈ ਕੇ ਜਾਏਗੀ। 3 ਦਿਨ ਦਾ ਪ੍ਰੋਗਰਾਮ ਹੈ ਅੰਮ੍ਰਿਤਸਰ ਸਾਹਿਬ ਦਾ। ਉੱਥੇ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਵਾਘਾ ਬਾਰਡਰ, ਜਲਿਆਂਵਾਲਾ ਬਾਗ, ਪਾਰਟੀਸ਼ਨ ਮਿਊਜ਼ੀਅਮ, ਰਾਮ ਤੀਰਥ ਸਥਲ, ਇਹ ਸਾਰਾ ਵਿਜ਼ਿਟ ਕਰਨਗੇ ਤੇ ਪਰਸੋਂ ਇਹ ਵਾਪਸ ਆਉਣਗੇ। ਇਹਨਾਂ ਦਾ ਸਾਰਾ ਰਹਿਣ ਦਾ, ਖਾਣ ਪੀਣ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਗਿਆ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਯਾਤਰਾ ਦੇ ਟੂਰ ਬਾਰੇ ਸਾਨੂੰ ਵਿਸਥਾਰਪੂਰਵਕ ਦੱਸਿਆ, ਬਹੁਤ ਬਹੁਤ ਧੰਨਵਾਦ। ਸਾਡੇ ਦਰਮਿਆਨ ਸੋਹਣਾ ਸਿੰਘ ਜੀ ਚੇਅਰਮੈਨ ਸਾਹਿਬ, ਉਹ ਵੀ ਹਾਜ਼ਰ ਨੇ। ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਨਾਮ ਸਿੰਘ ਜੀ ਪਿੰਡ ਵਾਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬੜੀ ਬੜੀ ਮਿਹਰਬਾਨੀ, ਸ਼ੁਕਰੀਆ ਜੀ। ਸਾਡੇ ਹਲਕੇ ਦੇ ਵਿੱਚ ਪ੍ਰਿੰਸੀਪਲ ਬੁੱਧਰਾਮ ਜੀ ਨੂੰ ਕੋਈ ਕੰਮ ਹੋਇਆ ਜ਼ਰੂਰੀ, ਅੱਜ ਪਾਰਟੀ ਦਾ ਤੇ ਨਹੀਂ ਸਾਡੇ ਦਰਮਿਆਨ, ਉਹ ਵੀ ਹਾਜ਼ਰ ਹੁੰਦੇ। ਬਹੁਤ ਬਹੁਤ ਧੰਨਵਾਦ ਜੀ।